ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ
ਜੀ ਕਾ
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 ਖਾਲਸਾ,
ਖਾਲਸਾ, ਵਾਹਿਗੁਰੂ
ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ।
ਰਾਮ ਕਲੀ ਮਹੱਲਾ ਤੀਜਾ। ਭਗਤ ਖਜ਼ਾਨਾ ਗੁਰਮੁਖ ਜਾਤਾ, ਸਤਿਗੁਰ ਬੂਝ ਬੁਝਾਈ।
ਬੁਝਾਈ,
ਸਤਿਗੁਰ ਬੂਝ ਬੁਝਾਈ।
ਜਿੱਥੇ ਸਮਝਣ ਦਾ ਵਾਚਕ ਹੋਵੇ ਉੱਥੇ ਕੱਸ ਕੇ ਬੋਲਣਾ।
ਸੰਤਹੁ ਗੁਰਮੁਖ ਦੇ ਵਡਿਆਈ। ਰਹਾਉ। ਸੱਚ ਰਹੋ ਸਦਾ ਸਹਿਜ ਸੁਖ ਉਪਜੈ, ਕਾਮ ਕ੍ਰੋਧ ਵਿੱਚੋ ਜਾਈ।
ਸੱਚ ਰਹੋ ਸਦਾ ਸਹਿਜ ਸੁਖ ਉਪਜੈ, ਇੱਥੇ ਵਿਸਰਾਮ। ਕਾਮ ਕ੍ਰੋਧ ਵਿੱਚ ਹੋ ਜਾਈ।
ਆਪ ਛੋੜ ਨਾਮ ਲਿਵ ਲਾਗੀ, ਮਮਤਾ ਸ਼ਬਦ ਜਲਾਈ। ਜਿਸ ਤੇ ਉਪਜੈ ਤਿਸ ਤੇ ਬਿਨਸੈ, ਅੰਤੇ ਨਾਮ ਸਖਾਈ। ਸਦਾ ਹਜੂਰ ਦੂਰ ਨਹਿ ਦੇਖੋ, ਰਚਨਾ ਜਿਨ ਰਚਾਈ।
ਦੇਖੋ, ਫਿਰ ਹੋੜਾ ਲੱਗ ਜਾਂਦਾ, ਦੇਖੋ ਦੇਖੋ, ਇਸ ਤਰ੍ਹਾਂ ਉਚਾਰਨ ਕਰਨਾ।
ਸੱਚਾ ਸ਼ਬਦ ਰਵੈ ਘਟ ਅੰਤਰ, ਸੱਚੇ ਸਿਉ ਲਿਵ ਲਾਈ। ਸਤ ਸੰਗਤ ਮਹਿ ਨਾਮ ਨਿਰਮੋਲਕ, ਵੱਡਾ ਭਾਗ ਪਾਇਆ ਜਾਈ। ਭਰਮ ਨਾ ਭੂਲਹੁ ਸਤਿਗੁਰ ਸੇਵਹੁ, ਨਾਮ ਰਾਖਹੁ ਇਕ ਠਾਈ।
ਮਨ ਰੱਖੋ ਇੱਕ ਠਾਈ।
ਭਰਮ ਨਾ ਭੂਲਹੁ ਸਤਿਗੁਰ ਸੇਵਹੁ।
ਵਿਸਰਾਮ ਤੇ ਰੁਕੋ ਜ਼ਿਆਦਾ।
ਮਨ ਰਾਖਹੁ ਇਕ ਠਾਈ। ਬਿਨ ਨਾਵੈ ਸਭ ਭੂਲੀ ਫਿਰਦੀ, ਬਿਰਥਾ ਜਨਮ ਗਵਾਈ। ਜੋਗੀ ਜੁਗਤ ਗਵਾਈ ਹੰਡੈ।
ਹੰਡਾ, ਹੰਡਾ ਨਹੀਂ ਕਹਿਣਾ, ਢੱਡਾ ਬੋਲਣਾ ਹੰਡਾ।
ਜੋਗੀ ਜੁਗਤ ਗਵਾਈ ਹੰਡੈ, ਪਾਖੰਡ ਜੋਗ ਨਾ ਪਾਈ।
ਇਹ ਨਹੀਂ ਸ਼ੁੱਧ, ਥੋੜਾ ਮਿਹਨਤ ਨਾਲ ਸ਼ੁੱਧ ਹੋਊਗਾ। ਹੰਡਾ, ਹੰਡਾ ਇਉਂ ਬੋਲਣਾ। ਚਲੋ ਜੀ।
ਸਿਵ ਨਗਰੀ ਮਹਿ ਆਸਣ ਬੈਸੈ, ਗੁਰ ਸਬਦੀ ਜੋਗ ਪਾਈ।
ਪਾਖੰਡ ਪਾ
ਧਾਤੁਰ ਬਾਜੀ ਸ਼ਬਦ ਨਿਵਾਰੇ।
ਧਾਤੁਰ ਬਾਜੀ, ਇੱਥੇ ਵੀ ਓਨਾ ਹੀ ਰੁਕ ਜਾਂਦਾ, ਸ਼ਬਦ ਨਿਵਾਰੇ ਤੇ ਵੀ ਓਨਾ ਰੁਕ ਜਾਂਦਾ। ਧਾਤੁਰ ਬਾਜੀ ਇੱਥੇ ਯਮਕ ਜੀ ਹੈ, ਮਾੜਾ ਜਿਹਾ ਇਸ਼ਾਰਾ ਜਿਹਾ ਦੇਣਾ, ਯਮਕ ਦਾ ਥੋੜਾ ਘੱਟ ਰੁਕਣਾ ਹੁੰਦਾ। ਧਾਤੁਰ ਬਾਜੀ ਸ਼ਬਦ ਨਿਵਾਰੇ, ਇੱਥੇ ਵਿਸਰਾਮ।
ਧਾਤੁਰ ਬਾਜੀ ਸ਼ਬਦ ਨਿਵਾਰੇ, ਨਾਮ ਵਸੈ ਮਨ ਆਈ।
ਨਾਮ ਵਸੈ, ਵਸੈ ਨਹੀਂ, ਇਹ ਪੋਲਾ ਹੀ ਬੋਲਣਾ। ਵਸ ਉੱਥੇ ਆਊਗਾ ਜਿੱਥੇ ਅਧੀਨ ਦਾ, ਇੱਥੇ ਅੰਦਰ ਵਸਣ ਦੀ ਗੱਲ ਹੈ। ਨਾ
ਏਹੁ ਸਰੀਰ ਸਰਵਰ ਹੈ ਸੰਤਹ, ਇਸਨਾਨ ਕਰੇ ਲਿਵ ਲਾਈ।
ਇਹੋ ਸਰੀਰ ਸਰਵਰ ਹੈ ਸੰਤਹੁ, ਇਸਨਾਨ ਕਰੇ ਲਿਵ ਲਾਈ।
ਨਾਮ ਇਸਨਾਨ ਕਰੇ ਸੇ ਜਨ ਨਿਰਮਲ, ਸਬਦੇ ਮੈਲ ਗਵਾਈ।
ਸਬਦੇ ਮੈਲ ਗਵਾਈ।
ਤ੍ਰੈ ਗੁਣ ਅਚੇਤ ਨਾਮ ਚਿਤਹਿ ਨਾਹੀ, ਬਿਨ ਨਾਵੈ ਬਿਨ ਸਜਾਈ। ਬ੍ਰਹਮਾ ਬਿਸਨ ਮਹੇਸ਼ ਤ੍ਰੈ ਮੂਰਤ।
ਬ੍ਰਹਮਾ ਬਿਸ਼ਨ ਮਹੇਸ਼ ਤ੍ਰੈ ਮੂਰਤ।
ਬ੍ਰਹਮਾ ਬਿਸਨ ਮਹੇਸ਼ ਤ੍ਰੈ ਮੂਰਤ, ਤ੍ਰਿਗੁਣ ਭਰਮ ਭੁਲਾਈ।
ਹਾਂਜੀ, ਇਹ ਤ੍ਰਿਗੁਣ ਛੇਤੀ ਬੋਲਣਾ ਹੈ। ਆਮ ਪਾਠੀ ਸਿੰਘ ਤ੍ਰੈ ਗੁਣ ਹੀ ਕਹਿ ਦਿੰਦੇ ਨੇ ਦਲਾਵਾਂ ਲਾ ਕੇ, ਤੱਤੇ ਸਿਆਰੀ ਹੈ। ਤ੍ਰਿਗੁਣ ਤ੍ਰਿਗੁਣ ਭਰਮ ਭੁਲਾਈ।
ਗੁਰ ਪ੍ਰਸਾਦੀ ਤ੍ਰਿਕੁਟੀ ਛੂਟੈ, ਚੌਥੈ ਪਦ ਲਿਵ ਲਾਈ। ਪੰਡਿਤ ਪੜਹਿ ਪੜਵਾਦ ਵਖਾਣਹਿ।
ਪੰਡਿਤ ਪੜ੍ਹੈ ਪੜਵਾਦ ਵਖਾਣੈ।
ਤਿੰਨਾ ਬੂਝ ਨਾ ਪਾਈ। ਵਿਖਿਆ ਮਾਤੇ ਭਰਮ ਭੁਲਾਏ, ਉਪਦੇਸ਼ ਕਹੈ ਕਿਸ ਭਾਈ।
ਉਪਦੇਸ਼ ਕਹੈ ਕਿਸ ਭਾਈ।
ਭਗਤ ਜਨਾ ਕੀ ਊਤਮ ਬਾਣੀ, ਜੁਗ ਜੁਗ ਰਹੀ ਸਮਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।